ਜੋ ਪ੍ਰਤਾਪ ਬਾਜਵੇ ਨੇ ਤੇ ਰਾਜੇ ਵੜਿੰਗ ਨੇ ਬਿਆਨ ਦਿੱਤੇ, ਉਹ ਤੁਸੀਂ ਸਾਰਿਆਂ ਨੇ ਸੁਣ ਲਏ। ਇੱਕ ਕਿਸੇ ਪਾਰਟੀ ਦੇ ਸੀਨੀਅਰ ਲੀਡਰ ਜਿਹੜਾ ਵਿਜ਼ਨ ਇਹ ਰੱਖਦੇ ਨੇ, ਤਾਂਘ ਇਹ ਰੱਖਦੇ ਨੇ ਕਿ ਅਸੀਂ ਮੁੱਖ ਮੰਤਰੀ ਬਣਨਾ ਆ, ਉਹ ਇਹੋ ਜਿਹੇ ਬਿਆਨ ਵੀ ਦੇ ਸਕਦੇ ਨੇ। ਰੈਲੀ ਮਨਰੇਗਾ ਬਚਾਓ ਸੀ, ਨਾਂ ਰੱਖਿਆ ਸੀਗਾ ਮਨਰੇਗਾ ਬਚਾਓ। ਕੋਈ ਮਨਰੇਗਾ ਦਾ ਉੱਥੇ ਨਾਂ ਨਹੀਂ ਆਇਆ, ਚੀਕਾਂ ਨਿਕਲ ਗਈਆਂ ਉੱਥੇ ਉਹਨਾਂ ਦੀਆਂ। ਅੱਜ ਤੁਸੀਂ ਇਹ ਮਜ਼ਾਕ ਉਡਾਉਂਦੇ ਹੋ ਕਿ ਇੱਕ ਬੈਂਡ ਵਾਜੇ ਵਾਲੇ ਦਾ ਮੁੰਡਾ, ਅਸੀਂ ਇਹਦਾ ਬੈਂਡ ਵਜਾ ਦਿਆਂਗੇ। ਇਹ ਬੈਂਡ ਵਜਾਉਂਦਾ ਹੁੰਦਾ ਸੀਗਾ, ਬੈਂਡ ਵਜਾਉਂਦੇ ਸੀਗੇ, ਕੋਈ ਸਮਗਲਿੰਗ ਤਾਂ ਨਹੀਂ ਕੀਤੀ, ਕੋਈ ਸੋਨੇ ਦੇ ਬਿਸਕੁਟਾਂ ਦੀ ਤਸਕਰੀ ਤਾਂ ਨਹੀਂ ਕੀਤੀ। ਇਹ ਤੇ ਚੈਲੰਜ ਅੱਜ ਬਾਜਵਾ ਸਾਹਿਬ ਮੈਨੂੰ ਨਹੀਂ ਕਹਿ ਕੇ ਗਏ, ਇਹ ਸਾਰੇ ਹੀ ਦਲਿਤ ਵਰਗ ਤੇ ਕਿਰਤੀ ਵਰਗ ਨੂੰ ਚੈਲੰਜ ਕਰਕੇ ਗਏ ਨੇ ਕਿ ਸਾਡੀ ਸੋਚਣੀ, ਇਹਨਾਂ ਦੀ ਸੋਚਣੀ ਇਹ ਆ ਕਿ ਗਰੀਬ ਘਰ ਦਾ ਕੋਈ ਬੱਚਾ ਉੱਪਰ ਨਹੀਂ ਜਾ ਸਕਦਾ ਤੇ ਨਾ ਇਹਨਾਂ ਜਾਣ ਦਿੱਤਾ।
ਪੰਜਾਬ ਦੇ ਅੰਦਰ ਇੱਕ ਬੈਂਡ ਬਾਜਾ ਵਜਾਉਣ ਵਾਲਾ ਵਿਅਕਤੀ ਵੀ ਪੰਜਾਬ ਦੀ ਕੈਬਨਿਟ ਦਾ ਸ਼ਿੰਗਾਰ ਬਣ ਸਕਦਾ ਹੈਗਾ। ਇਹ ਆਮ ਆਦਮੀ ਪਾਰਟੀ ਆ। ਇਹਦੀ ਫੈਮਿਲੀ ਦੀ, ਇਹਦੇ ਭਰਾਵਾਂ ਦੀ, ਇਹਦੇ ਚਾਚੇ ਤਾਇਆਂ ਦੀ, ਸਭ ਦੀ ਇਸ ਗੱਲੋਂ ਤਾਰੀਫ ਕਰਦਾਗਾ ਕਿ ਇਹਨੂੰ ਉਹਨਾਂ ਨੇ ਪੜ੍ਹਨ ਦਾ ਮੌਕਾ ਦਿੱਤਾ। ਔਰ ਮੈਂ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣਾ ਚਾਹੁੰਦਾ, ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੀਸੀਐਸ ਪਾਸ ਕਰਨ ਤਾਂ ਦੂਰ ਦੀ ਗੱਲ, ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ?
ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਖਿਲਾਫ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਗਿਆ। ਬੈਂਡ ਬਾਜਾ ਲੈ ਕੇ ਮੁਜ਼ਾਹਰਾ ਕਰਦੇ ਹੋਏ ਆਪ ਆਗੂਆਂ ਨੇ ਬਾਜਵਾ ਅਤੇ ਰਾਜਾ ਵੜਿੰਗ ਤੇ ਦਲਿਤ ਭਾਈਚਾਰੇ ਦਾ ਅਪਮਾਨ ਕਰਨ ਦਾ ਦੋਸ਼ ਲਾਇਆ। ਚੰਡੀਗੜ੍ਹ ਵਿਖੇ ਪ੍ਰਦਰਸ਼ਨ ਕਰਦੇ ਹੋਏ ਆਗੂਆਂ ਨੇ ਕਿਹਾ ਕਿ ਜਦੋਂ ਤੱਕ ਦੋਹੇ ਆਗੂ ਦਲਿਤਾਂ ਤੋਂ ਮੁਆਫੀ ਨਹੀਂ ਮੰਗਦੇ, ਵਿਰੋਧ ਪ੍ਰਦਰਸ਼ਨ ਜਾਰੀ ਰਹੇਗਾ।
ਤੁਸੀਂ ਸਭ ਨੇ ਹੀ ਪਿਛਲੇ ਦਿਨੀਂ ਜੋ ਪ੍ਰਤਾਪ ਬਾਜਵੇ ਨੇ ਤੇ ਰਾਜੇ ਵੜਿੰਗ ਨੇ ਬਿਆਨ ਦਿੱਤੇ, ਉਹ ਤੁਸੀਂ ਸਾਰਿਆਂ ਨੇ ਸੁਣ ਲਏ। ਔਰ ਮੈਨੂੰ ਨਿੱਜੀ ਤੌਰ ਤੇ ਇੰਨਾ ਦੁੱਖ ਲੱਗਿਆ ਸੁਣ ਕੇ ਕਿ ਇੰਨੀ ਸੌੜੀ, ਇੰਨੀ ਤੰਗਦਿਲੀ, ਇੰਨੇ ਮੰਦਭਾਗੇ ਬਿਆਨ ਇੱਕ ਕਿਸੇ ਪਾਰਟੀ ਦੇ ਸੀਨੀਅਰ ਲੀਡਰ ਜਿਹੜਾ ਵਿਜ਼ਨ ਇਹ ਰੱਖਦੇ ਨੇ, ਤਾਂਘ ਇਹ ਰੱਖਦੇ ਨੇ ਕਿ ਅਸੀਂ ਮੁੱਖ ਮੰਤਰੀ ਬਣਨਾ ਆ, ਉਹ ਇਹੋ ਜਿਹੇ ਬਿਆਨ ਵੀ ਦੇ ਸਕਦੇ ਨੇ, ਇਹੋ ਜਿਹੇ ਬਿਆਨ ਵੀ ਕਰ ਸਕਦੇ ਨੇ। ਇੱਕ ਰੈਲੀ ਦੇ ਵਿੱਚ ਬੈਠੇ ਹੋ, ਰੈਲੀ ਮਨਰੇਗਾ ਬਚਾਓ ਸੀ, ਨਾਂ ਰੱਖਿਆ ਸੀਗਾ ਮਨਰੇਗਾ ਬਚਾਓ। ਕੋਈ ਮਨਰੇਗਾ ਦਾ ਉੱਥੇ ਨਾਂ ਨਹੀਂ ਆਇਆ, ਚੀਕਾਂ ਨਿਕਲ ਗਈਆਂ ਉੱਥੇ ਉਹਨਾਂ ਦੀਆਂ, ETO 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 ETO, ਕੋਈ ਗੱਲ ਹੀ ਨਹੀਂ ਹੋਰ ਕੀਤੀ।
ਹੁਣ ਮੈਨੂੰ ਦੱਸੋ, ਕਿੰਨੇ ਜਾਣੇ ਆਪਾਂ ਖੜੇ ਆ, ਮੀਡੀਆ ਵੀ ਦੇਖ ਰਿਹਾ ਹੈ। ਮੇਰੇ ਪਿਤਾ ਜੀ ਸਰਦਾਰ ਦਰਸ਼ਨ ਸਿੰਘ ਜੀ ਬੈਂਡ ਵਾਜੇ ਦਾ ਕੰਮ ਕਰਦੇ ਸੀਗੇ। ਮੈਂ ਤੇ ਕਈ ਚੈਨਲਾਂ ਤੇ ਦੱਸਿਆ, ਮੈਂ ਤੇ ਜਦੋਂ ਮੰਤਰੀ ਬਣਿਆ ਸੀਗਾ ਉਦੋਂ ਵੀ ਦੱਸਿਆ, ਸਾਰੇ ਥਾਵਾਂ ਤੇ ਹੀ ਕੀਤਾ। ਉਹਨਾਂ ਨੇ ਮੈਨੂੰ ਆਪਣੀ ਦਸਾਂ ਨੌਵਾਂ ਦੀ ਕਿਰਤ ਕਰਕੇ ਜਿਹੜਾ ਪੜ੍ਹਾਇਆ ਆ। ਮੇਰਾ ਭਰਾ ਆ, ਕਲਾਂਟ ਲੈ ਕੇ ਆਇਆ। ਮੇਰੇ ਪਿਤਾ ਜੀ ਇਹ ਕਲਾਂਟ ਵਜਾਉਂਦੇ ਸੀਗੇ। ਇੱਕ ਗੱਲ ਵੇਖ ਲਓ, ਇਹਦੇ 'ਚ 10 ਤੇ 10 ਨੌ ਲੱਗਦੇ ਨੇ, 10 ਤੇ 9, 10 ਨੌ। ਇਹ ਦਸਾਂ ਨੌਵਾਂ ਦੀ ਕਿਰਤ ਆ। ਦਸਾਂ ਨੌਵਾਂ ਦੀ ਕਿਰਤ ਕਿਸੇ ਬੰਦੇ ਨੇ ਕਰਕੇ ਆਪਣੇ ਬੱਚੇ ਦੇ ਮੂੰਹ ਦੇ ਵਿੱਚ ਪਾਈ ਹੋਵੇ ਤੇ ਰੱਬ ਨੇ ਸੁਣਨੀ ਆ ਕਿ ਨਹੀਂ ਸੁਣਨੀ? ਰੱਬ ਸੁਣੂਗਾ ਕਿ ਨਹੀਂ ਸੁਣੂਗਾ? ਅੱਜ ਤੁਸੀਂ ਇਹ ਮਜ਼ਾਕ ਉਡਾਉਂਦੇ ਹੋ ਕਿ ਇੱਕ ਬੈਂਡ ਵਾਜੇ ਵਾਲੇ ਦਾ ਮੁੰਡਾ, ਅਸੀਂ ਇਹਦਾ ਬੈਂਡ ਵਜਾ ਦਿਆਂਗੇ। ਇਹ ਬੈਂਡ ਵਜਾਉਂਦਾ ਹੁੰਦਾ ਸੀਗਾ। ਬੈਂਡ ਵਜਾਉਂਦੇ ਸੀਗੇ, ਕੋਈ ਸਮਗਲਿੰਗ ਤਾਂ ਨਹੀਂ ਕੀਤੀ, ਕੋਈ ਸੋਨੇ ਦੇ ਬਿਸਕੁਟਾਂ ਦੀ ਤਸਕਰੀ ਤਾਂ ਨਹੀਂ ਕੀਤੀ, ਕਿਸੇ ਨਾਲ ਧੱਕੇਸ਼ਾਹੀ ਤਾਂ ਨਹੀਂ ਕੀਤੀ, ਮਿਹਨਤ ਕੀਤੀ ਆ। ਇਹ ਤੇ ਚੈਲੰਜ ਅੱਜ ਬਾਜਵਾ ਸਾਹਿਬ ਮੈਨੂੰ ਨਹੀਂ ਕਹਿ ਕੇ ਗਏ, ਇਹ ਸਾਰੇ ਹੀ ਦਲਿਤ ਵਰਗ ਤੇ ਕਿਰਤੀ ਵਰਗ ਨੂੰ ਚੈਲੰਜ ਕਰਕੇ ਗਏ ਨੇ ਕਿ ਸਾਡੀ ਸੋਚਣੀ, ਇਹਨਾਂ ਦੀ ਸੋਚਣੀ ਇਹ ਆ ਕਿ ਗਰੀਬ ਘਰ ਦਾ ਕੋਈ ਬੱਚਾ ਉੱਪਰ ਨਹੀਂ ਜਾ ਸਕਦਾ ਤੇ ਨਾ ਇਹਨਾਂ ਜਾਣ ਦਿੱਤਾ।
ਮੁਰਦਾਬਾਦ, ਮੁਰਦਾਬਾਦ।
ਅੱਜ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ 6 ਦਲਿਤ ਮੰਤਰੀ ਨੇ, ਆਮ ਘਰਾਂ ਦੇ ਉੱਠੇ ਹੋਏ 6 ਦਲਿਤ ਮੰਤਰੀ ਨੇ ਆਮ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਵਧੀਆ ਕੰਮ ਕਰ ਰਹੇ ਨੇ। ਜੇ ਤੇ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੀ ਸੋਚ ਨਾ ਆਉਂਦੀ ਤੇ ਅਸੀਂ ਪਿੰਡ ਦੇ ਮੈਂਬਰ ਨਹੀਂ ਬਣ ਸਕਦੇ। ਇਹਨਾਂ ਨੇ ਸਾਨੂੰ ਅੱਗੇ ਨਹੀਂ ਆਉਣ ਦੇਣਾ। ਇਹ ਆਪ ਸਨਾਵਰਾਂ 'ਚ ਪੜ੍ਹਨ ਵਾਲੇ, ਵੱਡੇ ਸਕੂਲਾਂ 'ਚ ਪੜ੍ਹਨ ਵਾਲੇ, ਤੇ ਜੇ ਅਸੀਂ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹ ਕੇ, ਮੇਰੀ ਸਾਰੀ ਪੜ੍ਹਾਈ ਸਰਕਾਰੀ ਸਕੂਲਾਂ ਦੀ ਆ ਜੀ, ਮੇਰੇ ਮਾਪਿਓ ਕੋਲ ਨਹੀਂ ਹੈਗਾ ਕੁਝ, ਅਸੀਂ ਸਰਕਾਰੀ ਦੇ ਵਿੱਚ ਜਾ ਕੇ ਪੜ੍ਹ ਕੇ ਇੱਕ ਦਿਨ ਵੀ ਮੈਂ ਪ੍ਰਾਈਵੇਟ ਸਕੂਲ 'ਚ ਨਹੀਂ ਜਾ ਕੇ ਦੇਖਿਆ।
ਜਿੰਦਾਬਾਦ, ਜਿੰਦਾਬਾਦ।
ਸਾਡੀ ਮਾਤਾ ਨੇ ਵੀ ਮਿਹਨਤ ਕੀਤੀ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਨਾ ਛੋਟੇ ਹੁੰਦੇ 7ਵੀਂ 8ਵੀਂ ਚ ਜਦੋਂ ਪੜ੍ਹਦੇ ਹੁੰਦੇ ਸੀਗੇ ਤੇ ਕਣਕ ਵੱਢਣ ਜਾਣਾ, ਝੋਨਾ ਝਾੜਨ ਜਾਣਾ, ਮੈਂ ਛੋਟਾ ਸੀਗਾ ਤੇ ਨਾਲ ਦੇ ਜਿਹੜੇ ਲੋਕ ਸੀਗੇ ਮੇਰੇ ਕੋਲੋਂ ਉਹਨਾਂ ਜਿੰਨਾ ਕੰਮ ਨਹੀਂ ਹੋ ਸਕਦਾ ਸੀਗਾ।
ਤੇ ਜਦੋਂ ਹਿੱਸੇ ਦੀ ਗੱਲ ਆਉਣੀ, ਉਹਨਾਂ ਕਹਿਣਾ ਵੀ ਇਹਦੇ ਕੋਲੋਂ ਇੰਨਾ ਕੰਮ ਨਹੀਂ ਹੁੰਦਾ, ਬੱਚਾ ਆ ਅਜੇ। ਤੇ ਮੇਰੀ ਮਾਂ ਨੇ 1 ਘੰਟਾ ਪਹਿਲਾਂ ਰੋਟੀ ਲੈ ਕੇ ਜਾਣਾ ਉੱਥੇ ਤੇ ਆਪ ਦਾਤਰੀ ਫੜ ਕੇ ਤੇ ਜਿਹੜੀ ਮੈਂ ਪਰਾਤ ਧਰੀ ਹੁੰਦੀ ਸੀ ਨਾ, ਉਹਦੇ ਨਾਲ ਆਪ ਕਣਕ ਜਿਹੜੀ ਆ ਉਹ ਵਢਾਉਂਦੀ ਹੁੰਦੀ ਸੀਗੀ। ਔਰ ਜਦੋਂ ਰੋਟੀ ਖਵਾ ਕੇ ਵਾਪਸ ਆਉਣਾ, ਫੇਰ 1 ਘੰਟਾ ਲਾਉਣਾ ਕਿ ਅਸੀਂ ਆਪਣਾ ਪੂਰਾ ਹਿੱਸਾ ਲੈਣਾ ਹੈ, ਜੇ ਮੇਰੇ ਮੁੰਡੇ ਤੋਂ ਕੰਮ ਨਹੀਂ ਹੁੰਦਾ ਤੇ ਮੈਂ ਆਪ ਉਹਦੇ ਨਾਲ ਦਾਤਰੀ ਫੜ ਕੇ ਵਾਢੀ ਕਰਾਉਂਗੀ। ਤੇ ਇੱਕ ਗੱਲ ਉਹਨੇ ਮਨ ਦੇ ਵਿੱਚ ਰੱਖੀ ਸੀਗੀ, ਸਾਡੇ ਘਰੇ ਕੋਈ ਆ ਗਿਆ, ਕਹਿੰਦੇ ਜੀ ਤੁਸੀਂ ਆਪਣੇ ਮੁੰਡੇ ਨੂੰ ਕਿੰਨੀਆਂ ਜਮਾਤਾਂ ਕਰਾਉਣੀਆਂ ਨੇ? ਉਹ ਗਾੜੀਓਂ ਕਹਿੰਦੇ ਮੈਂ ਤੇ ਸਾਰੀਆਂ ਜਮਾਤਾਂ ਕਰਾ ਦੇਣੀਆਂ ਨੇ। ਉਹਨੂੰ ਕਿਸੇ ਨੇ ਪੁੱਛ ਲਿਆ ਸਾਰੀਆਂ ਜਮਾਤਾਂ ਹੁੰਦੀਆਂ ਕਿੰਨੀਆਂ? ਉਹ ਕਹਿੰਦੀ ਮੈਨੂੰ ਤੇ ਪਤਾ ਹੀ ਨਹੀਂ ਸਾਰੀਆਂ ਹੁੰਦੀਆਂ ਕਿੰਨੀਆਂ ਨੇ। ਆਪਣਾ ਨਾਂ ਨਹੀਂ ਲਿਖ ਸਕਦੇ, ਆਪਣਾ ਨਾਂ ਨਹੀਂ ਲਿਖ ਸਕਦੇ, ਪਰ ਤਾਂਘ ਕੀ ਸੀਗੀ ਕਿ ਮੈਂ ਆਪਣੇ ਮੁੰਡੇ ਨੂੰ ਸਾਰੀਆਂ ਜਮਾਤਾਂ ਕਰਾਉਣੀਆਂ ਨੇ। ਔਰ ਮੈਂ ਆਪਣੀ ਮਾਂ ਦੇ ਜ਼ਬਾਨ ਤੇ ਫੁੱਲ ਚੜਾਉਂਦਿਆਂ ਹੋਇਆਂ ਮੈਂ ਅੱਜ ਵੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਡਾਕਟਰ ਅੰਬੇਦਕਰ ਸਾਹਿਬ ਤੇ PhD ਕਰ ਰਿਹਾ ਹਾਂ। ਮੈਂ ਆਪਣੀ ਮਾਂ ਦੀ ਗੱਲ ਪੁਗਾਊਂਗਾ ਕਿ ਜੇ ਉਹਨੇ ਸੋਚਿਆ ਸੀਗਾ ਮੈਂ ਸਾਰੀਆਂ ਜਮਾਤਾਂ ਪੜ੍ਹਾਉਣੀਆਂ ਤੇ ਮੈਂ ਸਾਰੀਆਂ ਜਮਾਤਾਂ ਪੜ੍ਹਨੀਆਂ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅਸੀਂ
ਮੁਰਦਾਬਾਦ, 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 ਮੁਰਦਾਬਾਦ। ਹਾਏ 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 ਹਾਏ।
ਅਸੀਂ ਲੱਗੇ ਹੋਏ ਆ, ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਨੇ, ਅਸੀਂ ਜਾਣਦੇ ਹਾਂ। ਔਰ ਮੈਂ ਸਰਕਾਰੀ ਸਕੂਲਾਂ ਨੂੰ ਬਹੁਤ ਨੇੜੇ ਤੋਂ ਜਾਣਦਾ, ਬਹੁਤ ਨੇੜੇ ਤੋਂ। ਮੇਰੇ ਹਲਕੇ ਦੇ ਵਿੱਚ 163 ਸਰਕਾਰੀ ਸਕੂਲ ਨੇ, primary, middle, high, senior secondary. ਮੈਂ ਆਪਣੇ ਹਲਕੇ ਦੇ ਸਾਰੇ ਸਕੂਲ ਵਿਜ਼ਿਟ ਕੀਤੇ ਆ, ਸਾਰੇ ਬੱਚਿਆਂ ਨਾਲ ਗੱਲਬਾਤ ਕੀਤੀ ਆ, ਸਾਰੇ ਮਾਪਿਆਂ ਨਾਲ ਗੱਲਬਾਤ ਕੀਤੀ ਆ, ਕਿਉਂਕਿ ਮੈਂ ਚਾਹੁੰਦਾ ਕਿ ਉਹ 163 ਸਕੂਲਾਂ ਦੇ ਵਿੱਚੋਂ ਹਰ ਸਕੂਲ ਦੇ ਵਿੱਚੋਂ ਹਰ ਘਰ ਦੇ ਵਿੱਚੋਂ ਈਟੀਓ ਪੈਦਾ ਹੋਵੇ, ਹਰ ਘਰ ਦੇ ਵਿੱਚ ਈਟੀਓ ਪੈਦਾ ਹੋਵੇ।
ਤੁਹਾਨੂੰ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਜਿਹੜੀ ਜਾਂ ਅਕਾਲੀ ਦਲ, ਬੀਜੇਪੀ ਜਿਹੜੀਆਂ ਉਹ ਪਾਰਟੀਆਂ ਨੇ ਜਿਨ੍ਹਾਂ ਦੇ ਅੰਦਰ ਚੰਦ ਪਰਿਵਾਰ ਜਿਹੜੇ ਰਾਜ ਕਰਦੇ ਸੀ, ਚੰਦ ਪਰਿਵਾਰਾਂ ਦੀਆਂ ਪਾਰਟੀਆਂ ਸੀ। ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇੱਕ ਰਾਜਨੀਤਿਕ ਤਬਦੀਲੀ ਆਈ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਉਸ ਤਬਦੀਲੀ ਦੀ ਨੀਂਹ ਰੱਖੀ ਦਿੱਲੀ ਦੇ ਅੰਦਰ। ਦਿੱਲੀ ਦੇ ਅੰਦਰ ਵੀ ਜਦੋਂ 17 ਚੋਂ 67 ਐਮਐਲਏ ਆਏ ਸੀ ਜਾਂ 17 ਚੋਂ 63 ਐਮਐਲਏ ਆਏ ਸੀ, ਉਸ ਸਮੇਂ ਵੀ ਸਾਰੇ ਦੇ ਸਾਰੇ ਐਮਐਲਏ ਆਮ ਘਰਾਂ ਦੇ ਮੁੰਡੇ ਕੁੜੀਆਂ ਸੀ। ਕੋਈ ਯੂਨੀਵਰਸਿਟੀ 'ਚ ਪੜ੍ਹਦਾ ਸੀ, ਕੋਈ ਪੱਤਰਕਾਰ ਸੀ, ਕੋਈ ਸਾਬਕਾ ਫੌਜੀ ਸੀ, ਕੋਈ ਵਕੀਲ ਸੀ, ਇਹ ਨੀਂਹ ਦੇਸ਼ ਦੇ ਅੰਦਰ, ਦੇਸ਼ ਦੀ ਰਾਜਨੀਤੀ ਦੇ ਅੰਦਰ ਆਮ ਆਦਮੀ ਪਾਰਟੀ ਨੇ ਰੱਖੀ। ਔਰ ਉਸ ਤੋਂ ਬਾਅਦ ਕੀ ਹੋਇਆ? ਪੰਜਾਬ ਦੇ ਅੰਦਰ 2017 ਦੇ ਵਿੱਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਆਮ ਲੋਕਾਂ ਦਾ ਪ੍ਰਵੇਸ਼ ਹੋਇਆ। ਆਮ ਘਰਾਂ ਦੇ ਮੁੰਡੇ ਕੁੜੀਆਂ, ਜਿਨ੍ਹਾਂ 'ਚ ਪੱਤਰਕਾਰ, ਡਾਕਟਰ, ਵਕੀਲ, ਪ੍ਰੋਫੈਸਰ, ਰਿਟਾਇਰਡ ਮੁਲਾਜ਼ਮ ਔਰ ਪੁਲਿਸ ਦੇ ਅਧਿਕਾਰੀ, ਉਹ ਪਹਿਲੀ ਵਾਰ ਪੰਜਾਬ ਦੀ ਵਿਧਾਨ ਸਭਾ 'ਚ ਪਹੁੰਚੇ। ਔਰ ਵਿਰੋਧੀ ਧਿਰ ਦਾ ਰੋਲ ਨਿਭਾਉਣ ਦੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਲਾਈ ਔਰ ਰੋਲ ਜਿਹੜਾ ਬਾਖੂਬੀ ਨਿਭਾਇਆ। ਪੰਜਾਬ ਦੇ ਲੋਕਾਂ ਨੂੰ ਯਕੀਨ ਹੋ ਗਿਆ ਕਿ ਆਮ ਆਦਮੀ ਪਾਰਟੀ ਦੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਦਾ ਸੁਧਾਰ ਕਰਨਗੇ। ਔਰ 2022 ਦੇ ਅੰਦਰ ਪੰਜਾਬ ਦੇ ਲੋਕਾਂ ਨੇ ਕ੍ਰਾਂਤੀਕਾਰੀ ਕਦਮ ਚੁੱਕੇ, ਆਮ ਘਰਾਂ 'ਚ ਪੈਦਾ ਹੋਏ ਮੁੰਡੇ ਕੁੜੀਆਂ ਨੂੰ ਦੁਬਾਰਾ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ ਔਰ ਗਿਣਤੀ ਵੱਧ ਕੇ 92 ਹੋ ਗਈ ਔਰ ਡਿਊਰਿੰਗ ਦੀ 4 ਸਾਲ ਤਿੰਨ ਹੋਰ ਵੱਧ ਕੇ 95 ਹੋ ਗਈ। ਕਹਿਣ ਦਾ ਭਾਵ ਆ ਕਿ ਆਮ ਆਦਮੀ ਪਾਰਟੀ ਦਾ ਕਾਫਲਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈਗਾ ਔਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇਗੀਆਂ, ਚਾਹੇ ਉਹ ਕਾਂਗਰਸ ਆ, ਚਾਹੇ ਬੀਜੇਪੀ ਆ, ਅਕਾਲੀ ਦਲ ਆ, ਉਹ ਕੋਈ ਨਾ ਕੋਈ ਸ਼ੜਯੰਤਰ ਰਚਦੀਆਂ ਰਹਿੰਦੀਆਂ ਨੇਗੀਆਂ। ਪੰਜਾਬ ਦੇ ਵਿੱਚ ਜਾਤੀ ਦੇ ਨਾਂ ਤੇ ਕਦੇ ਹਿੰਸਾ ਨਹੀਂ ਫੈਲਾਈ ਜਾ ਸਕਦੀ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਅੱਜ ਪੰਜਾਬ ਦੇ ਅੰਦਰ ਇੱਕ ਰਿਕਸ਼ਾ ਚਲਾਉਣ ਵਾਲਾ ਵੀ ਆਈਏਐਸ ਬਣ ਸਕਦਾ ਹੈਗਾ। ਪੰਜਾਬ ਦੇ ਅੰਦਰ ਇੱਕ ਬੈਂਡ ਬਾਜਾ ਵਜਾਉਣ ਵਾਲਾ ਵਿਅਕਤੀ ਵੀ ਪੰਜਾਬ ਦੀ ਕੈਬਨਿਟ ਦਾ ਸ਼ਿੰਗਾਰ ਬਣ ਸਕਦਾ ਹੈਗਾ। ਇਹ ਆਮ ਆਦਮੀ ਪਾਰਟੀ ਆ। ਕਿਉਂਕਿ ਮੈਂ ਇਸ ਮੇਰੇ ਭਰਾ ਦੀ, ਇਹਦੀ ਫੈਮਿਲੀ ਦੀ, ਇਹਦੇ ਭਰਾਵਾਂ ਦੀ, ਇਹਦੇ ਚਾਚੇ ਤਾਇਆਂ ਦੀ, ਸਭ ਦੀ ਇਸ ਗੱਲੋਂ ਤਾਰੀਫ ਕਰਦਾਗਾ ਕਿ ਇਹਨੂੰ ਉਹਨਾਂ ਨੇ ਪੜ੍ਹਨ ਦਾ ਮੌਕਾ ਦਿੱਤਾ, ਇਹਨੇ ਪੜ੍ਹਾਈ ਕੀਤੀ ਔਰ ਪੰਜਾਬ ਦਾ ਸਿਵਲ ਸਰਵਿਸ ਦਾ ਐਗਜ਼ਾਮ ਪਾਸ ਕੀਤਾ। ਔਰ ਮੈਂ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣਾ ਚਾਹੁੰਦਾ, ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੀਸੀਐਸ ਪਾਸ ਕਰਨ ਤਾਂ ਦੂਰ ਦੀ ਗੱਲ, ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਉਹ ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਤੁਸੀਂ ਕੁਆਲੀਫਾਈ ਕਰਦੇ ਹੋ ਕਿ ਤੁਸੀਂ ਐਗਜ਼ਾਮ 'ਚ ਵੀ ਬੈਠ ਸਕਦੇ ਹੋ? ਬਹੁਤ ਸਾਰੇ ਕਾਂਗਰਸ ਦੇ ਲੀਡਰ ਸਾਹਮਣੇ ਪੱਤਰਕਾਰ ਭਰਾ ਖੜੇ ਨੇਗੇ, ਥੋੜਾ ਧਿਆਨ ਦੇਣਗੇ, ਜਿਹੜੇ ਪਲੱਸ 2 ਪਾਸ ਨੇਗੇ। ਮੈਂ ਪਲੱਸ 2 ਦੇ ਅਗੇਂਸਟ ਨਹੀਂ ਹੈਗਾ। ਮੈਂ ਕਹਿਣਾ ਚਾਹੁੰਦਾਗਾ ਕਿ ਇਸ ਵਿਅਕਤੀ ਨੇ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਿਆ, ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਗਏ ਔਰ ਮਿਹਨਤ ਕਰਕੇ ਪੀਸੀਐਸ ਦਾ ਐਗਜ਼ਾਮ ਪਾਸ ਕੀਤਾ।
ਔਰ ਦਿਲ ਦੇ ਅੰਦਰ, ਦਿਮਾਗ ਦੇ ਅੰਦਰ ਇੱਕੋ ਹੀ ਗੱਲ ਸੀ ਕਿ ਸਮਾਜ ਦੀ ਸੇਵਾ ਕਰਨੀ ਆ, ਸਮਾਜ ਕਿਵੇਂ ਅੱਗੇ ਵਧੇ। ਇਹਨਾਂ ਨੇ ਰਾਜਨੀਤੀ ਨੂੰ ਚੁਣਿਆ ਔਰ ਤਲਾਸ਼ ਕਿਹਦੀ ਕੀਤੀ? ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਮੈਂਬਰ ਬਣ ਕੇ 2017 ਚ ਇਲੈਕਸ਼ਨ ਲੜੀ, 2022 ਚ ਜਦੋਂ ਦੁਬਾਰਾ ਇਲੈਕਸ਼ਨ ਲੜੀ ਤਾਂ ਪੰਜਾਬ ਦੀ ਅਸੈਂਬਲੀ ਚ ਆਏ। ਇਹਨਾਂ ਦੀ ਪਰਿਵਾਰ ਦੀ ਰਾਜਨੀਤੀ ਜਿਹੜੀ ਆ, ਉਹ ਟੁੱਟਦੀ ਜਾ ਰਹੀ ਆ। ਇਹ ਤਾਂ ਆਪਣੇ ਪਰਿਵਾਰ ਨੂੰ ਜੜਾਉਂਦੇ ਨੇਗੇ। ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਆਪਣੀ ਧਰਮ ਪਤਨੀ ਨੂੰ ਐਮਐਲਏ ਬਣਾਇਆ, ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਭਰਾ ਨੂੰ ਐਮਐਲਏ ਬਣਾਇਆ, ਰਾਜਾ ਵੜਿੰਗ ਨੇ ਆਪਣੀ ਘਰਵਾਲੀ ਨੂੰ ਟਿਕਟ ਦਿੱਤੀ। ਔਰ ਇਸੇ ਤਰ੍ਹਾਂ ਕਾਂਗਰਸ ਪਾਰਟੀ 'ਚ ਕੈਪਟਨ ਸਾਹਿਬ ਜਦੋਂ ਹੁੰਦੇ ਸੀ, ਉਹਨਾਂ ਨੇ ਆਪਣੇ ਬੇਟੇ ਨੂੰ ਟਿਕਟ ਦਿੱਤੀ, ਆਪਣੀ ਧਰਮ ਪਤਨੀ ਨੂੰ ਮੈਂਬਰ ਪਾਰਲੀਮੈਂਟ ਬਣਾਇਆ। ਸੁਖਬੀਰ ਸਿੰਘ ਬਾਦਲ ਦਾ ਪੂਰਾ ਕੋੜਮਾ, ਜੇ ਆਪਾਂ ਕਹਿ ਲਈਏ ਪੂਰਾ ਪਰਿਵਾਰ, ਜੀਜੇ, ਚਾਚੇ, ਤਾਏ, ਸਾਲੇ ਸਾਰੇ ਹੀ ਪੰਜਾਬ ਦੀ ਕੈਬਨਿਟ ਦੇ ਮੰਤਰੀ ਬਣੇ। ਔਰ ਅੱਜ ਜੇ ਆਮ ਘਰਾਂ ਚੋਂ ਆ ਕੇ ਉੱਠ ਕੇ ਪੰਜਾਬ ਦੀ ਅਸੈਂਬਲੀ 'ਚ ਪਹੁੰਚ ਗਏ ਔਰ ਐਮਐਲਏ ਬਣ ਗਏ, ਮੰਤਰੀ ਬਣ ਗਏ, ਤਾਂ ਇਹਨਾਂ ਦੇ ਹਜਮ ਨਹੀਂ ਆ ਰਿਹਾ ਭਰਾਵੋ। ਕਦੇ ਕਹਿੰਦੇ ਨੇ ਇਹ ਮੋਬਾਈਲ ਠੀਕ ਕਰਦਾ ਸੀ, ਕਦੇ ਕਹਿੰਦੇ ਨੇ ਇਹ ਬੈਂਡ ਬਾਜਾ ਵਜਾਉਂਦਾ ਸੀਗਾ। ਇਹ ਭਾਈ, ਇਹਨਾਂ ਬੈਂਡ ਬਾਜੇ ਵਾਲਿਆਂ ਨੇ ਦੁਬਾਰਾ ਫੇਰ 2027 ਤੁਹਾਡਾ ਬੈਂਡ ਬਾਜਾ ਵਜਾਉਣਾਗਾ ਔਰ ਤੁਹਾਨੂੰ ਹਰਾਉਣਾ ਬੁਰੀ ਤਰ੍ਹਾਂ। ਕਿਸ ਤਰ੍ਹਾਂ ਰਾਜਾ ਵੜਿੰਗ ਸਾਡੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੀ ਬੇਇੱਜ਼ਤੀ ਕਰਦਾਗਾ, ਕਿਸ ਤਰ੍ਹਾਂ ਉਹਦੇ ਪਰਿਵਾਰ ਦਾ ਅਪਮਾਨ ਕਰਦਾਗਾ, ਕਿਸ ਤਰ੍ਹਾਂ ਜਾਤੀ ਸੂਚਕ ਸ਼ਬਦ ਬੋਲਦਾਗਾ, ਕਿਸ ਤਰ੍ਹਾਂ ਰੰਗ ਭੇਦ ਦੀ ਨਸਲ ਦੀ ਰਾਜਨੀਤੀ ਕਰਦਾਗਾ, ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਜਿਹੜਾ ਉਹ ਆਪਣੇ ਨੇਤਾ ਨੂੰ, ਆਪਣੀ ਪਾਰਟੀ ਦੇ ਨੇਤਾ ਨੂੰ ਦੇਸੀ ਟੱਟੂ ਦੱਸਦਾਗਾ। ਇਹ ਇਹਨਾਂ ਦੀ ਮਾਨਸਿਕਤਾ ਗਈ, ਇਹਨਾਂ ਦੇ ਦਿਮਾਗ ਦੇ ਅੰਦਰ ਕੁੱਟ-ਕੁੱਟ ਕੇ ਭਰਿਆ ਹੋਇਆਗਾ ਕਿ ਆਮ ਲੋਕ ਅੱਗੇ ਨਹੀਂ ਆ ਸਕਦੇ। ਪਰ ਲੇਕਿਨ ਇਸ ਦੇਸ਼ ਦੇ ਸੰਵਿਧਾਨ ਨੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਾਰੇ ਲੋਕਾਂ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ। ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ, ਸਭ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ। ਉਹ ਬਰਾਬਰਤਾ ਦੇ ਹੱਕ ਦੇ ਕਾਰਨ ਹੀ ਆ ਜਿਹੜੇ ਖੜੇ ਨੇ ਨਾ ਜਾਂ ਬੈਠੇ ਨੇਗੇ, ਇਹ ਤਾਂ ਹੀ ਬਰਾਬਰਤਾ ਦੇ ਹੱਕ ਕਰਕੇ ਇੱਥੇ ਪਹੁੰਚੇ ਨੇਗੇ। ਜੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਕਿਹਾ ਸੀਗਾ, ਪੜੋ, ਜੁੜੋ, ਸੰਘਰਸ਼ ਕਰੋ, ਜੇ ਉਸ ਥਿਉਰੀ ਤੇ ਚੱਲਦੇ ਹੋਏ ਲੋਕ ਇੱਥੇ ਆਏ ਨੇਗੇ, ਆ ਪੰਜਾਬ ਵਿਧਾਨ ਸਭਾ ਚ ਆਏ ਨੇਗੇ, ਇਹ ਹਜਮ ਨਹੀਂ ਹੋ ਰਹੇ। ਭਰਾਵੋ, ਤਿਆਰ ਹੋ ਜਾਓ, 2027 ਚ ਐਸਾ ਸਬਕ ਸਿਖਾਉਣਾਗਾ ਇਹਨਾਂ ਨੂੰ, ਐਸਾ ਸਬਕ ਸਿਖਾਉਣਾਗਾ ਕਿ ਇਹਨਾਂ ਦੀਆਂ ਸੱਤ ਪੀੜ੍ਹੀਆਂ ਯਾਦ ਰੱਖਣ।
ਪੰਜਾਬ ਦੇ ਅੰਦਰੋਂ ਪਰਿਵਾਰ ਦੀ ਰਾਜਨੀਤੀ, ਜਿਹੜੀ ਪਰਿਵਾਰਵਾਦ ਦੀ ਰਾਜਨੀਤੀ ਆ, ਉਹ ਤੁਸੀਂ ਲੋਕਾਂ ਨੇ ਖਤਮ ਕੀਤੀ ਆ। ਜੇ ਅੱਜ ਬਾਦਲ ਪਰਿਵਾਰ ਪੰਜਾਬ ਦੀ ਰਾਜਨੀਤੀ ਚੋਂ ਖਤਮ ਹੋਇਆਗਾ, ਉਹ ਤਾਂ ਹੀ ਹੋਇਆਗਾ ਜੇ ਤੁਸੀਂ ਲੋਕ ਅੱਗੇ ਆਏ। ਜੇ ਅੱਜ ਕੈਪਟਨ ਪਰਿਵਾਰ ਪੰਜਾਬ ਦੀ ਰਾਜਨੀਤੀ ਤੋਂ ਦੂਰ ਹੋਇਆਗਾ, ਤੁਹਾਡੇ ਕਰਕੇ ਹੋਇਆਗਾ। ਨਹੀਂ ਤਾਂ ਚੰਦ ਪਰਿਵਾਰਾਂ ਨੇ ਬਾਰੀਆਂ ਬੰਨੀਆਂ ਸੀ, ਇੱਕ 5 ਸਾਲ ਤੇਰੇ, 5 ਸਾਲ ਮੇਰੇ, ਅੱਜ ਉਹ ਤੀਜੇ ਆਏ, ਝਾੜੂ ਫੇਰਤਾ ਪੰਜਾਬ 'ਚ, ਪੰਜਾਬ ਦੇ ਲੋਕਾਂ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।